ਅੱਜ ਆਪਾਂ ਚੱਲੇ ਆ ਪਾਪੇ ਨਾਲ ਡਿਬੇਟ ਤੇ।
ਸਪੋਕਸਮੈਨ ਟੀਵੀ ਵਾਲਿਆਂ ਦੀ ਸੱਥ ਲੱਗਣੀ ਹੈ ਜੀ।
ਹਾਂਜੀ।
ਸਾਰੀਆਂ ਪਾਰਟੀਆਂ ਦਾ ਪੈਣਾ ਘੜਮੱਸ, ਆਓ ਦਿਖਾਉਣੇ ਆ।
ਆਪਾਂ ਤਿੰਨੇ ਚੱਲੇ ਆ, let's ਗੋ।
Let's go.
ਲੋ ਜੀ, ਸਭ ਤੋਂ ਪਹਿਲਾਂ ਅਸੀਂ ਪਹੁੰਚ ਗਏ ਆ। ਪਾਪੇ ਨੇ ਕਾਹਲੀ ਚੱਕ ਕੇ ਸਾਨੂੰ ਉਰੇ ਬੁਲਾ ਲਿਆ। ਹੁਣ ਉਰੇ ਕੋਈ ਨਹੀਂ ਹੈਗਾ, ਉਹ ਦੇਖੋ ਸਾਰੀਆਂ ਕੁਰਸੀਆਂ ਖਾਲੀ ਪਈਆਂ, ਇੱਕੋ ਗੱਡੀ ਖੜੀ ਆ ਬੱਸ ਆ। ਹੁਣ ਖੜੇ ਆ ਉਰੇ, ਡੀਕੂਗੇ ਹੁਣ ਅੱਧਾ ਘੰਟਾ। ਇੱਕ ਤਾਂ ਗੱਡੀ 'ਚ ਬੈਠਾ। ਪਾਪੇ, ਜੈਸੇ ਹਿਸਾਬ ਨਾਲ ਕੁਰਸੀਆਂ ਧੁੱਪ ਚ ਲਾਈਆਂ, ਤੁਸੀਂ ਅੱਜ ਚਾਕਲੇਟੀ ਵਰਗੇ ਹੋ ਜਾਣਾ।
ਆ ਗਈ ਹੁਣ ਦਿਖਾ ਦੀ। ਉਹ ਦੇਖੋ ਉਧਰ, ਉਹ ਦਿਖਾ ਦੇ।
ਲਓ ਜੀ, ਪਹਿਲੀ ਗੱਡੀ ਆ ਗਈ ਆ, ਚਲੋ ਇੰਤਜ਼ਾਰ ਮੁੱਕਿਆ। ਦੇਖੋ ਜੀ, ਆਪਾਂ ਹੁਣ ਦੋ ਤੇ ਚਾਰ ਹੋ ਗਏ
ਦੇਖੋ, ਟਾਈਮ ਦੇ ਪਾਬੰਦ ਆ ਜਿਹੜੇ, ਅਸੀਂ ਦੋ ਬੰਦੇ ਹੀ ਆ ਮੇਰੇ ਹਿਸਾਬ ਨਾਲ ਤਾਂ ਹਲਕੇ 'ਚ। ਅਸੀਂ ਪਹਿਲਾਂ ਆ ਕੇ ਦੇਖਦੇ ਹੁਣ ਬਾਕੀ।
ਆ। ਸਾਡੇ ਏਰੀਏ ਦੇ ਆਉਣ ਵਾਲੇ ਪ੍ਰਧਾਨ, ਇਹਨਾਂ ਦੀਆਂ ਵੋਟਾਂ ਦੀ ਟੈਨਸ਼ਨ ਚੱਲ ਰਹੀ ਆ। ਆ ਗਏ ਸਾਰੇ ਜਣੇ, ਇਕੱਠ ਹੋ ਗਿਆ।
ਮਾੜੀ ਮਾੜੀ ਸੰਗ ਲੱਗਦੀ ਹੈ ਇਹਨੂੰ, ਪਰ ਤੁਹਾਨੂੰ ਅਸੀਂ ਤਾਂ ਵੀ ਦਿਖਾਵਾਂਗੇ, ਹੌਸਲਾ ਨਹੀਂ ਹਾਰਦੇ ਹੈਗੇ।
ਦੇਖਦੇ ਆ ਹੁਣ ਕਿਆ ਬਣਦਾ। ਹਾਂ, ਟੈਂਟ ਇੱਕੇ ਆ ਬਸ ਉਰੇ, ਬਾਕੀ ਸਾਰੇ ਧੁੱਪਾਂ 'ਚ ਬੈਠੇ ਆ। ਚਾਹ ਲੱਗ ਗਈ ਉੱਧਰ, ਆਪਾਂ ਵੀ ਪੀ ਕੇ ਆਨੇ ਆ, ਨਾਲ ਮੱਠੀਆਂ ਚੱਲਦੀਆਂ। ਕੁਰਸੀਆਂ ਪਰ ਉਤਾਰ ਕੇ ਸਾਰਿਆਂ ਨੇ ਥੱਲੇ ਬਿਠਾਤੇ। ਆ ਮੈਡਮ ਨੇ ਆਂਦੀ ਸਾਰ ਸਾਰੇ ਥੱਲੇ ਬਿਠਾਤੇ, ਇੱਧਰ ਬੀਬੀਆਂ ਵੀ ਬਿਠਾਤੀਆਂ। ਮੈਡਮ ਨੇ ਗਾਹ ਪਵਾਤਾ।
ਬੈਠ ਜਾਵੇ ਜੇ ਤੁਸੀਂ ਪਿੰਡਾਂ ਦੇ ਨਾਲ ਛੱਡ ਹੀ ਦੋ ਜੀ ਗੱਲ, ਪਿੰਡਾਂ ਦੇ ਨਾਲ ਗੱਲ ਹੀ ਕਰਦਾ।
ਪਿੰਡਾਂ ਦੇ ਵਿਕਾਸ ਵਾਸਤੇ ਪਿੰਡਾਂ ਦੇ ਵਿਕਾਸ ਵਾਸਤੇ ਕੋਈ ਵੀ ਸਰਪੰਚ ਬਣਦਾ ਹੈ, ਪਿੰਡ ਨੂੰ ਉਹਦਾ ਸਾਥ ਦੇਣਾ ਚਾਹੀਦਾ। ਜੇ ਪਿੰਡ ਦੀ ਤਰੱਕੀ ਚਾਹੁੰਣੀ ਹੈ, ਸਫਾਈ ਚਾਹੁੰਣੀ ਹੈ, ਤਾਂ ਕਿਸੇ ਪਾਰਟੀ ਦਾ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਰਪੰਚ ਦਾ ਸਾਥ ਦੇਣਾ ਚਾਹੀਦਾ।
ਮੈਂ ਆਪਣੇ ਪਿੰਡ ਦੀ ਗਾਰੰਟੀ ਕਰਦਾ, ਬਾਕੀ ਮੈਂ ਆਪਣਾ ਪਿੰਡ ਦੀ ਗਾਰੰਟੀ ਕਰਦਾ। ਪਿੰਡ ਆ ਜੀ ਸਿੰਘ। ਸਾਨੂੰ ਲੋਕਾਂ ਦੀ। ਪਹਿਲੀ ਗੱਲ, ਡੀਸੀ ਕਿਸੇ ਪਾਰਟੀ ਦੇ ਨੁਮਾਇੰਦੇ ਦਾ ਕੱਲਾ ਡੀਸੀ ਨਹੀਂ, ਡੀਸੀ ਹਲਕੇ ਦਾ। ਇੱਕ ਪਿੰਡ ਦੇ ਬੰਦੇ ਨੇ ਇਹ ਗੱਲ ਕਹਿ ਦਿੱਤੀ, ਉਰੇ ਵੀਹ ਪੰਜਾਹ ਪਿੰਡਾਂ ਦੇ ਬੰਦੇ ਬੈਠੇ, ਕੋਈ ਹੱਥ ਚੱਕੋ ਜਿਨ੍ਹਾਂ ਦੇ ਪਿੰਡ ਡੀਸੀ ਨੇ ਸਟੇਡੀਅਮ ਬਣਾਇਆ ਹੋਵੇ। ਮੈਂ ਪਿੰਡ ਤੋਂ ਸਰਪੰਚ ਹਾਂ, ਦੱਸੋ ਮੇਰੇ ਪਿੰਡ ਐਮਐਲਏ ਬਾਥਰੂਮ ਦੀ ਟਾਈਲਾਂ ਦਾ ਉਦਘਾਟਨ ਕਰਨ ਆਇਆ, ਇਹ ਡੀਸੀ ਦੇ ਸਟੇਡੀਅਮ ਦੀ ਗੱਲ ਕਰਦੇ ਆ। ਬਾਈ ਜੀ, ਇੱਕ ਪਿੰਡ ਦੀ ਗੱਲ ਨਾ ਕਰੋ ਤੁਸੀਂ। ਮੇਰਾ ਪਿੰਡ ਸ਼ੇਖੂਪੁਰਾ ਜੀ, ਮੈਂ ਮੌਜੂਦਾ ਸਰਪੰਚ ਹਾਂ। ਚਲੋ ਮੈਂ ਦਿਖਾਉਂਦਾ। ਮੇਰੇ ਪਿੰਡ ਤੇ ਬਾਥਰੂਮ ਨੂੰ ਤਿੰਨ ਫੁੱਟ ਦੀ ਟਾਇਲ ਲਾ ਕੇ ਐਮਐਲਏ ਚਮਕੌਰ ਸਾਹਿਬ ਉਦਘਾਟਨ ਕਰਨ ਆਇਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਐਮਐਲਏ ਦੇ ਲੈਵਲ ਦਾ ਕੰਮ ਆ ਬਾਥਰੂਮ ਦੀ ਟਾਈਲਾਂ ਦਾ ਉਦਘਾਟਨ ਕਰਨਾ? ਸਟੇਡੀਅਮ ਤੁਹਾਡੇ ਪਿੰਡ ਬਣ ਗਿਆ, ਕੱਲੇ ਪੂਰੇ ਹਲਕੇ ਦੇ ਵਿੱਚ ਕੀ ਇੱਕ ਤੁਹਾਡਾ ਪਿੰਡ ਆ? ਤੁਹਾਡੇ ਪਿੰਡ ਤੋਂ ਬਿਨਾਂ ਕਿਸੇ ਪਿੰਡ ਦੇ ਬੰਦਿਆਂ ਨੇ ਉਹਨੂੰ ਵੋਟ ਨਹੀਂ ਪਾਈ? ਤੁਸੀਂ ਦੱਸੋ ਮੈਂ ਵਿਤਕਰਾ ਕਿਉਂ ਕਰਿਆ?
ਕਾਂਗਰਸ ਦੇ ਟਾਈਮ ਵੀ ਹੈਗਾ ਤਾਂ, ਅਕਾਲੀਆਂ ਦੇ ਟਾਈਮ ਵੀ ਹੈਗਾ ਤਾਂ, ਪਰ ਹੁਣ ਹੋਮ ਡਿਲੀਵਰੀ ਤੱਕ ਹੋਣ ਲੱਗ ਇੱਥੇ ਇੰਨਾ ਕੁ ਫਰਕ ਘਰ ਘਰ ਪਹੁੰਚ ਹੋਣ ਲੱਗ ਘਰ ਘਰ। ਕਾਂਗਰਸ ਦੇ ਟਾਈਮ ਮੈਂ ਸਾਬਕਾ ਸਰਪੰਚ ਉਹ ਪਤਾ ਹੀ ਸੁਣੋ, ਮੈਂ ਮੈਂ ਜਵਾਬ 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 ਲੈ ਲਓ ਜੀ।
ਹਾਂ, ਕਹਿੰਦੇ ਕਾਲੇ ਦੀ ਕਹਿੰਦੇ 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 ਉਹਨੂੰ ਘਰ ਫਲਾਣੇ ਦਾ ਉਹਨਾਂ ਨੂੰ ਦਿੱਤਾ ਕੋਈ ਗੱਲ।
ਦੱਸ ਦੱਸ ਸੁਣੋ ਜੀ, ਸੁਣੋ ਅਸੀਂ ਸੁਣੋ ਜੀ, ਡੀਐਸਪੀ ਸਾਹਿਬ ਕੋਲ ਗਏ ਚਮਕੌਰ ਸਾਹਿਬ, ਉੱਥੇ ਇਕੱਠ ਹੋਇਆ ਵਾ ਨਸ਼ੇ ਬਾਰੇ। ਮੈਨੂੰ ਮੈਂ ਉੱਥੇ ਬੋਲਿਆ, ਮੈਨੂੰ ਬੰਦੇ ਪਤਾ ਨਹੀਂ ਜਾ ਕੇ ਕਿਆ ਕਹਿੰਦੇ ਪਿੱਛੇ, ਕਹਿੰਦੇ ਤੇਰੇ ਵੀ ਮੁੰਡਾ ਜੇ ਤੇਰੇ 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 ਚੱਕ ਲੰਘਾ ਕੇ ਐਂ ਲੰਘ ਜਾਣਾ। ਆਹ ਚੀਜ਼ਾਂ ਮਾਰਦੇ, ਸਾਨੂੰ ਵੀ ਡਰ ਲੱਗਦਾ ਫਿਰ। ਹਰ ਖੂਨ ਨਾਲ ਰੰਗਿਆ ਹੋਇਆ ਪੰਜਾਬ ਬਣਾ ਛੱਡਿਆ, ਹੁਣ ਤੁਹਾਨੂੰ ਵੀ ਪਤਾ ਰੋਜ਼ ਕਤਲ ਹੁੰਦੇ ਆ, ਅਸੀਂ ਵੀ ਜਿੰਦੇ।
ਗਾਹ ਪੈ ਗਿਆ ਇੱਥੇ, ਪਾਪੇ ਹੋਣੀ ਬੈਠੇ ਆ ਆਪਣੇ ਮੌਜ ਨਾਲ। ਬਣਾ ਲਾ ਸਾਲਿਆ ਉਹਦੇ। ਆਹ ਦੇਖੋ ਜੀ, ਆ ਬਾਈ ਜਵਾਬ ਦੇਣ ਆਇਆ ਹੋਇਆ। ਫਾਸੀ ਵੀਰ ਦੇਖ ਰਹੇ ਜੀ, ਪੂਰਾ ਦੇਖ ਰਹੇ ਜੀ ਵੀ ਕਿਵੇਂ ਪੰਜਾਬ 'ਚ ਕੀ ਕੀ ਹੋ ਰਿਹਾ, ਮੁੱਦੇ ਕੀ ਕੀ ਆ, ਇਹਨਾਂ ਨੇ ਸੋਲਵ ਕਰਨੇ ਆ ਕੇ। ਉਰੇ ਆ ਕੇ ਕੁਛ ਨਹੀਂ ਹੋਇਆ ਜੀ, ਬਸ ਜਾਬਾਂ ਦਾ ਭੇੜੇ ਬਣੇ ਆ, ਵਿੱਚੇ ਸਾਡਾ ਪਾਪਾ ਰਗੜੇ ਗਿਆ, ਟਾਈਮ ਹੀ ਖਰਾਬ ਹੋਇਆ ਸਾਡਾ। ਚੰਨੀ ਸਾਹਿਬ ਆ ਗਏ ਆਪਣੀ ਕੋਠੀ 'ਚ। ਇਹਨਾਂ ਦੇ ਬੇਟੇ ਬੈਠੇ ਆ ਉੱਧਰ।